ਅੱਜ 4 ਜੁਲਾਈ 2025 ਇੱਕ ਅਹਿਮ ਮਹੱਤਵਪੂਰਨ ਦਿਹਾੜਾ ਹੈ। ਅਰ ਭਾਰਤੀ ਇਤਿਹਾਸ ਦੇ ਵਿੱਚ ਸਿੱਖ ਪੰਥ ਦੇ ਮੁਤਾਬਕ 4 ਜੁਲਾਈ ਦਾ ਜਿਹੜਾ ਦਿਨ ਹੈ ਇਹ ਵੀ ਕਾਲੀ ਅੱਖਰਾਂ ਦੇ ਵਿੱਚ ਲਿਖਿਆ ਗਿਆ। ਕਿਉਂਕਿ ਇਸ ਦਿਨ 1955 ਦੇ ਵਿੱਚ ਜਿਨੋਸੀ ਆਜ਼ਾਦ ਭਾਰਤ ਕਹਿੰਨੇ ਆ ਔਰ ਇਸ ਆਜ਼ਾਦ ਭਾਰਤ ਦੇ ਵਿੱਚ ਮੁਗਲਾਂ ਤੋਂ ਬਾਅਦ ਪਹਿਲੀ ਵਾਰ ਪੁਲਿਸ ਫੋਰਸਾਂ ਨੇ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਦੇ ਉੱਤੇ ਹਮਲਾ ਕੀਤਾ ਸਿੱਤਮ ਗਿਰੀ 1947 ਦੇ ਵਿੱਚ ਮੁਲਕ ਆਜ਼ਾਦ ਹੁੰਦਾ 8 ਸਾਲਾਂ ਬਾਅਦ ਖੇਦੋਸਤਾਨ ਦੇ ਹੁਕਮਰਾਨ ਜੋ ਉਸ ਵਕਤ ਰਾਜ ਕਰ ਰਹੀ ਸੀ ਪੰਡਤ ਜਵਾਰ ਲਾਲ 네ਰੂ ਉਹਦੇ ਰਾਜ ਦੇ ਵਿੱਚ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇ ਉੱਤੇ 4 ਜੁਲਾਈ ਨੂੰ ਪੁਲਿਸ ਵੱਲੋਂ ਧਾਵਾ ਬੋਲਿਆ ਜਾਂਦਾ ਹੈ। ਔਰ ਇਹ ਸ ਹਮਲੇ ਦੇ ਵਿੱਚ ਮਾਨਜੋ ਸਿੰਘ ਸਿੰਘ ਸਾਹਿਬ ਗਿਆਨੀ ਭੁਪਿੰਦਰ ਸਿੰਘ ਜੀ ਮੁੱਖ ਗ੍ਰੰਥੀ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਮਾਨਜੋਗ ਸਿੰਘ ਸਾਹਿਬ ਗਿਆਨੀ ਅਛਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਇਹਨਾਂ ਦੇ ਘਰਾਂ ਦੇ ਵਿੱਚ ਪੁਲਿਸ ਫੋਰਸ ਵੱੜਦੀ ਹੈ ਔਰ ਇਹਨਾਂ ਨੂੰ ਜ਼ਬਰੀ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਜਾਂਦਾ ਹੈ ਇਹਨਾਂ ਦੇ ਪਰਿਵਾਰਾਂ ਨੂੰ ਜਲੀਲ ਕੀਤਾ ਜਾਂਦਾ ਹੈ ਗਿਆਨੀ ਚੇਤ ਸਿੰਘ ਜੀ ਜੋ ਬਾਅਦ ਵਿੱਚ ਸਤਖੰਦ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਵੀ ਬਣੇ ਉਹਨਾਂ ਦੇ ਘਰ ਦੇ ਵਿੱਚ ਵੀ ਜਿਹੜਾ ਹੈ ਪੁਲਿਸ ਫੋਰਸ ਦਾਖਲ ਹੁੰਦੀ ਹੈ ਤੇ ਉਹਨਾਂ ਨਾਲ ਬਤਮੀਜ਼ੀ ਕੀਤੀ ਜਾਂਦੀ। ਇਥੇ ਬਸ ਨਹੀਂ ਬਲਕਿ ਗੁਰਦੁਆਰਾ ਮੰਜੀ ਸਾਹਿਬ ਦੇਵਾਨ ਹਾਲ ਵਿਖੇ ਸੰਗਤਾਂ ਜਿਨ੍ਹਾਂ ਦਾ ਇਕੱਠ ਬਹੁਤ ਵੱਡੀ ਤਾਦਾਦ ਵਿੱਚ ਹੋਇਆ ਹੈ। ਧਰ 144 ਲਾ ਕੇ ਉਹਨਾਂ ਸੰਗਤਾਂ ਦੇ ਉੱਤੇ ਕੀਰ ਗੈਸ ਦੇ ਗੋਲੇ ਤੇ ਲਾਠੀ ਚਾਰਜ ਜਿਹੜਾ ਉਹ ਕੀਤਾ ਜਾਂਦਾ ਹੈ। ਕਾਰਨ ਕੀ ਸੀ? 1947 ਤੋਂ ਪਹਿਲਾਂ ਭਾਰਤੀ ਲੀਡਰਾਂ ਨੇ ਕੁਝ ਵਾਅਦੇ ਕੀਤੇ ਸਿੱਖਾਂ ਨਾਲ ਕਿ ਤੁਸੀਂ ਸਾਡਾ ਸਹਿਯੋਗ ਕਰੋ ਔਰ ਸਹਿਯੋਗ ਕੀਤਾ। ਬਹੁਤ ਕੁਰਬਾਨੀਆਂ ਦਿੱਤੀਆਂ ਕਿ ਜਦੋਂ ਮੁਲਕ ਆਜ਼ਾਦ ਹੋ ਜਾਏਗਾ ਅੰਗਰੇਜ਼ੇ ਤੋਂ ਚਲੇ ਜਾਣਗੇ ਤੁਹਾਨੂੰ ਇੱਕ ਐਸਾ ਖੇਤਰ ਦਿੱਤਾ ਜਾਏਗਾ ਜਿੱਥੇ ਪੰਜਾਬੀ ਬੋਲਣ ਵਾਲਿਆਂ ਦੇ ਹੱਕ ਹਕੂਕ ਕਾਇਮ ਰਹਿਣਗੇ 1947 ਦੇ ਵਿੱਚ ਮੁਲਕ ਦੀ ਵੰਡ ਹੋ ਗਈ ਪੰਜਾਬ ਦੇ ਦੋ ਟੁਕੜੇ ਹੋ ਗਏ ਸਿੱਖਾਂ ਦਾ ਵੱਡੇ ਪੱਧਰ ਦੇ ਉੱਤੇ ਉਜਾੜਾ ਹੋਇਆ ਘਰ ਘਾੜ ਜ਼ਮੀਨਾਂ ਜਾਇਦਾਦਾਂ ਦਾ ਤਾਂ ਗਵਾ ਕੇ ਆਏ ਆਏ ਬਲਕਿ ਆਪਣੇ ਧਾਰਮਿਕ ਸਥਾਨ ਪਾਕਿਸਤਾਨ ਵਿੱਚ ਰਹਿ ਗਏ ਉਹਨਾਂ ਤੋਂ ਵਿਛੋੜਾ ਹੋ ਗਿਆ ਤੇ ਭਾਰਤੀ ਲੀਡਰਾਂ ਨੂੰ ਕਿਹਾ ਕਿ ਸਾਨੂੰ ਪੰਜਾਬੀ ਸੂਬਾ ਦਿਓ ਤੁਸੀਂ ਬੋਲੀਆਂ ਦੇ ਆਧਾਰ ਦੇ ਉੱਤੇ ਬਾਕੀ ਭਾਰਤ ਦੇ ਵਿੱਚ ਸੂਬੇ ਬਣਾ ਰਹੇ ਹੋ ਸਾਨੂੰ ਵੀ ਜਿਹੜਾ ਹੈ ਉਹ ਪੰਜਾਬੀ ਬੋਲਦੇ ਲੋਕਾਂ ਦਾ ਇੱਕ ਵੱਖਰਾ ਜਿਹੜਾ ਹੈ ਉਹ ਸੂਬਾ ਚਾਹੀਦਾ ਜਿੱਥੇ ਸਿੱਖਾਂ ਦੇ ਪੰਜਾਬੀਆਂ ਦੇ ਹੱਕ ਹਕੂਕ ਸੁਰੱਖਿਅਤ ਰਹਿਣ ਤੇ ਭਾਰਤ ਦੀ ਉਸ ਵੇਲੇ ਦੀ ਸਰਕਾਰ ਤੇ ਖਾਸ ਤੌਰ ਤੇ ਪੰਡਤ ਜਵਾਹਰ ਲਾਲ ਨਹਿਰੂ ਨੇ ਮਾਸਟਰ ਤਾਰਾ ਸਿੰਘ ਵਰਗੇ ਜਿਹੜੇ ਕੌਮ ਦੇ ਲੀਡਰ ਸਨ ਉਹਨਾਂ ਤੇ ਦੋਸ਼ ਲਾਇਆ ਕਿ ਵੱਖਰਾ ਮੁਲਕ ਮੰਗ ਰਹੇ ਨੇ ਸਿੱਖ ਪੰਜਾਬੀ ਸੂਬਾ ਮੰਗ ਰਹੇ ਸੀ ਤੇ ਪੰਡਤ ਜਵਾਰਲਾ ਨਾਰੂ ਕਹਿੰਦਾ ਕਿ ਇਹ ਸਿੱਖ ਸੂਬਾ ਮੰਗਦੇ ਨੇ ਇਟਾ ਦਗਾ ਇਟਾ ਤੋਖਾ ਵਾਦਿਆਂ ਤੋਂ ਮੁਕਰ ਗਏ ਸਿੱਖਾਂ ਨੇ ਪੰਜਾਬੀ ਮੋਰਚ ਸੂਬੇ ਦੇ ਹੱਕ ਦੇ ਵਿੱਚ ਜਗਾ ਜਗਾ ਐਜੀਟੇਸ਼ਨਾਂ ਕਰਨੀਆਂ ਸ਼ੁਰੂ ਕਰਤੀਆਂ 6 ਅਪ੍ਰੈਲ 1955 ਨੂੰ ਉਸ ਵੇਲੇ ਦੇ ਪੰਜਾਬ ਦੇ ਮੁੱਖ ਮੰਤਰੀ ਭੀਮ ਸਿੰਘ ਸੱਚਰ ਨੇ ਪੰਜਾਬੀ ਸੂਬਾ ਜਿੰਦਾਬਾਦ ਕਹਿਣ ਦੇ ਉੱਤੇ ਪਾਬੰਦੀ ਲਾ ਦਿੱਤੀ ਜਿਵੇਂ ਅੰਗਰੇਜ਼ਾਂ ਨੇ ਇਨਕਲਾਬ ਜਿੰਦਾਬਾਦ ਕਹਿਣ ਦੇ ਉੱਤੇ ਪਾਬੰਦੀ ਲਾਈ ਸੀ ਬਿਲਕੁਲ ਉਸੇ ਤਰ੍ਹਾਂ ਦੇ ਉੱਤੇ ਪੰਜਾਬੀ ਸੂਬਾ ਜਿੰਦਾਬਾਦ ਕਹਿਣ ਦੇ ਉੱਤੇ ਜਿਹੜੀ ਆ ਉਹ ਪਾਬੰਦੀ ਲਾ ਦਿੱਤੀ ਮਾਸਟਰ ਤਾਰਾ ਸਿੰਘ ਜੀ ਨੇ ਮੰਗਾਰਿਆ ਪੰਜਾਬ ਸਰਕਾਰ ਨੂੰ ਤੇ ਅਲਟੀਮੇਟਮ ਦਿੱਤਾ ਕਿ ਜੇ 23 ਜੁਲਾਈ ਤੱਕ ਮਾਫ ਕਰਨਾ 23 ਅਪ੍ਰੈਲ ਤੱਕ ਇਸ ਪਾਬੰਦੀ ਨੂੰ ਨਾ ਖੋਲਿਆ ਗਿਆ ਤੇ ਅਸੀਂ 10 ਮਈ ਨੂੰ ਜਿਹੜਾ ਹੈ ਉਹ ਮੋਰਚਾ ਸ਼ੁਰੂ ਕਰਾਂਗੇ ਪਰ ਭੀਮ ਸੈਨ ਸੱਚਰ ਪੰਡਤ ਜਵਾਰ ਲਾਲ ਨਹਿਰੂ ਦਾ ਹੱਥ ਠੋਕਾ ਸੀ ਉਹਨੇ ਮਾਸਟਰ ਤਾਰਾ ਸਿੰਘ ਜੀ ਦੀਆਂ ਗੱਲਾਂ ਦੇ ਉੱਤੇ ਕੋਈ ਵੀ ਅਸਰ ਨਹੀਂ ਕੀਤਾ 10 ਮਈ ਨੂੰ ਮਾਸਟਰ ਤਾਰਾ ਸਿੰਘ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜਾਬੀ ਸੂਬੇ ਦੇ ਮੋਰਚੇ ਦਾ ਐਲਾਨ ਕਰ ਦਿੱਤਾ। ਗ੍ਰਿਫਤਾਰੀਆਂ ਹੋਣ ਲੱਗੀਆਂ। ਅਰਾਬ ਜੀ ਨੂੰ ਇਹ ਜਾਣਕਾਰੀ ਹੋਵੇ ਕਿ ਆਜ਼ਾਦ ਭਾਰਤ ਦੇ ਵਿੱਚ ਪਹਿਲੀ ਸਿਆਸੀ ਗ੍ਰਿਫਤਾਰੀ ਜਿਹੜੀ ਹੋਈ ਹੈ ਉਹ ਮਾਸਟਰ ਤਾਰਾ ਸਿੰਘ ਜੀ ਦੀ ਹੋਈ ਹੈ। ਪਹਿਲੀ ਸਿਆਸੀ ਗ੍ਰਿਫਤਾਰੀ ਮਾਸਟਰ ਤਾਰਾ ਸਿੰਘ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਮੋਰਚੇ ਦੀ ਸ਼ੁਰੂਆਤ ਕੀਤੀ ਗ੍ਰਿਫਤਾਰੀਆਂ ਹੋਣ ਲੱਗੀਆਂ 8164 ਦੇ ਕਰੀਬ ਸਿੱਖਾਂ ਨੂੰ ਜਿਹੜਾ ਸੀ ਗ੍ਰਿਫਤਾਰੀ ਦੇ ਦਿੱਤੀ 3 ਜੂਨ ਤੱਕ 8164 ਸਿੱਖ ਜੇਲ੍ਹਾਂ ਦੇ ਵਿੱਚ ਚਲੇ ਗਏ ਪਰ ਨਾ ਪੰਡਜਵਾਰਲਾ ਨਹਿਰੂ ਦੇ ਕੰਨਾਂ ਦੇ ਉੱਤੇ ਜੂਨ ਸਰਕੀ ਤੇ ਨਾ ਹੀ ਪੀਮਸਨ ਸੱਚਰ ਦੇ ਕੰਨਾਂ ਦੇ ਉੱਤੇ ਜੂਨ ਸਰਕੀ ਮੋਰਚਾ ਪਖੰਨ ਲੱਗ ਗਿਆ ਸਿਖ ਨੇ ਐਲਾਨ ਕੀਤਾ ਮਾਸਟਰ ਤਾਰਾ ਸਿੰਘ ਜੀ ਨੇ ਕਿ ਮੋਰਚੇ ਦੇ ਵਿੱਚ ਉਹ ਗ੍ਰਿਫਤਾਰੀਆਂ ਦੇਣਗੇ ਜਿਹੜੇ ਅਮਰਤਾ ਦੀ ਹੋਣਗੇ ਔਰ ਹੈਰਾਨੀ ਦੀ ਗੱਲ ਹੈ ਕਿ ਸਿੱਖ ਨੌਜਵਾਨਾਂ ਨੇ ਗ੍ਰਿਫਤਾਰੀਆਂ ਦੇਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਖੰਡੇ ਬਾਟੇ ਦੀ ਪਹਲ ਸ਼ਕਣੀ ਸ਼ੁਰੂ ਕਰ ਦਿੱਤੀ। ਇਹ ਜਜ਼ਬਾਸੀ ਉਸ ਵੇਲੇ ਕੌਮ ਦੇ ਅੰਦਰ ਲੀਡਰਾਂ ਦੇ ਉੱਤੇ ਇਤਿਫਾਕ ਸੀ ਕੌਮ ਦੇ ਅੰਦਰ ਔਰ ਲੀਡਰ ਵੀ ਕੌਮ ਦੇ ਨਾਲ ਮਿਲ ਕੇ ਚੱਲਦੇ ਸਨ। ਆਖਰ ਜਲੰਧਰ ਰੇਂਜ ਦੇ ਇੱਕ ਵੱਡੇ ਪੁਲਿਸ ਅਫਸਰ ਨੇ ਅਸ਼ਵਨੀ ਕੁਮਾਰ ਮਹਾਸ਼ਾ ਜੀ ਦਾ ਨਾਂ ਸੀ ਉਹਨੇ ਭੀਮਸਨ ਸੱਤਰ ਦੇ ਕੋਲ ਜ਼ਿੰਮੇਵਾਰੀ ਲਈ ਕਿ ਮੈਂ ਸਿੱਖਾਂ ਦਾ ਇਹ ਮੋਰਚਾ ਜਿਹੜਾ ਹੈ ਉਹ ਫੇਲ ਕਰਾਂਗਾ ਮੈਨੂੰ ਆਰਡਰ ਤੇ ਆ ਭੀਮਸਨ ਸੱਤਰ ਨੇ ਮਹਾਸ਼ਾ ਅਸ਼ਵਨੀ ਕੁਮਾਰ ਨੂੰ ਸਿੱਖਾਂ ਦੇ ਉੱਤੇ ਤਾਕਤ ਵਰਤਣ ਦੇ ਆਰਡਰ ਜਿਹੜੇ ਸੀ ਉਹ ਜਾਰੀ ਕਰ ਦਿੱਤੇ ਤੈਨ ਤੇ 4 ਜੁਲਾਈ ਦੀ ਰਾਤ ਨੂੰ ਸਚਕਨ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੀ ਪ੍ਰਕਰਮਾ ਦੇ ਵਿੱਚ ਮਨਜੀਤ ਸਾਹਿਬ ਦੀਵਾਨ ਹਾਲ ਜਿੱਥੇ ਸ ਸ਼ੋਭਤ ਹੈ ਲੰਗਰ ਹਾਲ ਗੁਰਦੁਆਰਾ ਕਾਲਸਰ ਸਾਹਿਬ ਗੁਰਦੁਆਰਾ ਬਾਬਾ ਅਟਲਰਾਇ ਸਾਹਿਬ ਇਹਨਾਂ ਸਾਰੇ ਸਥਾਨਾਂ ਦੇ ਉੱਤੇ ਅਸ਼ਮਨੀ ਕੁਮਾਰ ਮਹਾਸ਼ਾ ਭਾਰੀ ਪੁਲਿਸ ਫੋਰਸ ਲੈ ਕੇ ਜਿਹੜਾ ਸੀ ਉਹ ਦਾਖਲ ਹੋਇਆ ਗੋਲੇ ਚੱਲੇ ਅਥਰੂ ਗੈਸ ਤੇ ਲਾਠੀ ਚਾਰਜ ਕੀਤਾ ਇਸਤਰੀਆਂ ਬੱਚਿਆਂ ਬਜ਼ੁਰਗਿਆਂ ਤੱਕ ਨੂੰ ਵੀ ਜਿਹੜਾ ਬਖਸ਼ਿਆ ਨਹੀਂ ਗਿਆ ਔਰ ਇਹਨਾਂ ਨੇ ਸਿੱਖਾਂ ਦੇ ਪਾਸੋਂ ਹਥਿਆਰ ਜਮ੍ਹਾਂ ਕਰਵਾ ਲਈ ਜਿਹੜੇ ਸਿੱਖਾਂ ਕੋਲ ਲਾਇਸੈਂਸੀ ਹਥਿਆਰ ਸੀ ਫਿਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਾਇਸੈਂਸੀ ਹਥਿਆਰ ਵੀ ਜਮ੍ਹਾਂ ਹੋ ਗਏ 24 ਦੇ ਕਰੀਬ ਲਾਇਸੈਂਸੀ ਹਥਿਆਰ ਜਿਹੜੇ ਉਹ ਜਮ੍ਹਾਂ ਹੋਏ। ਔਰ ਪੁਲਿਸ ਫੋਰਸ ਵੱਲੋਂ ਗੋਲੀ ਚਲਾਈ ਗਈ। ਜਿਦੇ ਵਿੱਚ ਦੋ ਸਿੱਖ ਕਿਹੜੇ ਹੈ ਉਹ ਸ਼ਹੀਦ ਹੋਏ ਜਿਹੜੇ ਆ ਉਹ ਦੱਸੇ ਲੇਕਿਨ ਸਰਕਾਰ ਜਿਹੜੀ ਹੈ ਬਿਲਕੁਲ ਇਸ ਤੋਂ ਇਨਕਾਰੀ ਹੋਈ। ਪਰ ਹਰਾਨੀ ਦੀ ਗੱਲ ਹੈ ਕਿ ਇੰਨਾ ਉਪਦਰਭ ਮਚਾਉਣ ਦੇ ਬਾਵਜੂਦ ਵੀ ਅਸ਼ਵਨੀ ਕੁਮਾਰ ਵੱਲੋਂ ਸਿੱਖਾਂ ਨੇ ਗ੍ਰਿਫਤਾਰੀਆਂ ਦੇਣੀਆਂ ਜਿਹੜੀਆਂ ਉਹ ਬੰਦ ਨਹੀਂ ਕੀਤੀਆਂ ਔਰ ਮੋਰਚਾ ਲਗਾਤਾਰ ਚੱਲਦਾ ਰਿਹਾ ਇਹ 4 ਜੁਲਾਈ ਦਾ ਦਿਨ ਜਿਹੜਾ ਹੈ ਭਾਰਤੀ ਇਤਿਹਾਸ ਦੇ ਵਿੱਚ ਕਾਲਾ ਦਿਨ ਹੈ ਕਿਉਂਕਿ ਇਸ ਦਿਨ ਭਾਰਤੀ ਹਕੂਮਤ ਨੇ ਜੋ ਕਾਂਗਰਸ ਦੀ ਹਕੂਮਤ ਸੀ ਉਸ ਨੇ ਵੱਟੀ ਘੰਟੀ ਦੇ ਵਿੱਚ ਪੁਲਿਸ ਫੋਰਸ ਦੇ ਰਾਹੀਂ ਸਤਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਦੇ ਉੱਤੇ ਹੱਲਾ ਬੋਲੇ ਔਰ ਸਿੱਖਾਂ ਦੇ ਜਿਹੜੇ ਭਰਮ ਸੀ 1947 ਦੇ ਵਿੱਚ ਮਨ ਵਿੱਚ ਆ ਗਏ ਸਨ ਇਹਨਾਂ ਨੇ ਭ੍ਰਮਤ ਕਰ ਦਿੱਤਾ ਸੀ ਭਾਰਤ ਦੇ ਵੱਡੇ ਲੀਡਰਾਂ ਨੇ ਸਿੱਖਾਂ ਨੂੰ ਔਰ ਸਿੱਖ ਭ੍ਰਮਤ ਹੋ ਗਏ ਸੀ ਕਿ ਸ਼ਾਇਦ ਇਹ ਸਾਡੇ ਨਾਲ ਵਫਾ ਕਰਨਗੇ ਪ੍ਰਚਾਰ ਜੁਲਾਈ 1955 ਨੂੰ ਜਦੋਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਨਿਹੱਥੀਆਂ ਸੰਗਤਾਂ ਦੇ ਉੱਤੇ ਡਾਂਗਾਂ ਸੋਟੀਆਂ ਅਥਰੂ ਗੈਸ ਦੇ ਗੋਲੇ ਭਰਾਏ ਗਏ ਬੀਬੀਆਂ ਨੂੰ ਧੋਇਆ ਗਿਆ ਬੱਚਿਆਂ ਨੂੰ ਧੋਇਆ ਗਿਆ ਤੇ ਧਰਮ ਦੂਰ ਹੋ ਗਿਆ 4 ਜੁਲਾਈ 1955 ਨੂੰ ਹੀ ਪਰਮ ਦੂਰ ਹੋ ਗਿਆ। ਇਹ ਹਕੂਮਤ ਸਿੱਖਾਂ ਨਾਲ ਵਫਾ ਨਹੀਂ ਕਰੇਗੀ। ਸਿੱਖਾਂ ਨੂੰ ਇਸਤੇਮਾਲ ਕੀਤਾ ਗਿਆ। ਔਰ ਅਸੀਂ ਇਸਤੇਮਾਲ ਹੋਏ। ਔਰ ਅੱਜ 4 ਜੁਲਾਈ ਨੂੰ ਅਸੀਂ ਉਸ ਕਾਲੇ ਦਿਨ ਨੂੰ ਯਾਦ ਕਰਦੇ ਹਾਂ। ਔਰ ਸਜਦਾ ਕਰਦੇ ਹਾਂ। ਉਹਨਾਂ ਸਿੱਖਾਂ ਦੇ ਮੁਰੇ ਜਿਨ੍ਹਾਂ ਨੇ ਉਸ ਮੌਕੇ ਦੇ ਉੱਤੇ ਲਾਠੀਆਂ ਖਾਧੀਆਂ ਗੋਲੀਆਂ ਖਾਧੀਆਂ ਅਥਰੂ ਗੈਸ ਦੇ ਗੋਲਿਆਂ ਦੀ ਜ਼ਹਿਰੀਲੀ ਗੈਸ ਜਿਹੜੀ ਹੈ ਉਹ ਆਪਣੇ ਨੱਕਾਂ ਦੇ ਵਿੱਚ ਬਰਦਾਸ਼ਤ ਕੀਤੀ ਔਰ ਇਹ ਕਹਿਰ ਜਿਹੜਾ ਸੀ 3 ਤੇ 4 ਜੁਲਾਈ ਦੀ ਰਾਤ ਨੂੰ ਹੀ ਨਹੀਂ ਵਰਤਿਆ ਬਲਕਿ 4-5 ਦਿਨ ਇਹ ਕਹਿਰ ਜਿਹੜਾ ਹੈ ਉਥੇ ਵਰਤਦਾ ਰਿਹਾ 4 ਦਿਨ 5 ਦਿਨ ਪੁਲਿਸ ਜਿਹੜੀ ਹੈ ਉਥੇ ਸਿੱਖਾਂ ਨੂੰ ਪ੍ਰਕਰਮਾਂ ਦੇ ਵਿੱਚ ਮੰਜੀ ਸਾਹਿਬ ਜਿੱਥੇ ਵੀ ਸਿੱਖ ਮਿਲਦਾ ਸੀ ਡਾਂਗਾ ਦੇ ਨਾਲ ਧੂ ਧੂ ਕੇ ਕੁੱਟਦੀ ਪਿੱਟਦੀ ਰਹੀ ਲੰਗਰ ਬੰਦ ਕਰ ਦਿੱਤੇਗੇ ਕੜਾ ਪ੍ਰਸ਼ਾਦ ਦੀ ਦੇਗ ਲੈਣ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਇਸ ਤਰ੍ਹਾਂ ਦੇ ਕਣਾਉਣੇ ਜਿਹੜੀਆਂ ਕਾਰਨਾਮੇ ਉਸ ਵੇਲੇ ਦੀ ਇੰਡੀਆ ਗਵਰਨਮੈਂਟ ਨੇ ਜਿਹੜੇ ਹੈ ਕਾਂਗਰਸ ਦੀ ਅਗਵਾਈ ਦੇ ਵਿੱਚ ਜਿਹੜੀ ਚੱਲ ਰਹੀ ਸੀ ਕਾਂਗਰਸ ਪਾਰਟੀ ਵੱਲੋਂ ਜਿਹੜੀ ਚਲਾਏ ਜਾ ਰਹੇ ਸੀ ਉਸ ਵੱਲੋਂ ਕੀਤੇ ਗਏ ਇਹ ਸਿੱਖਾਂ ਦੇ ਹਿਰਦਿਆਂ ਦੇ ਉੱਤੇ ਉਕਰੇ ਡੂੰਗੇ ਜ਼ਖਮ ਨੇ ਜਿਨ੍ਹਾਂ ਨੂੰ ਸਿੱਖ ਕਦੇ ਭੁਲਾ ਨਹੀਂ ਸਕਦਾ